ਲਓ।
ਨਾ ਪ੍ਰਸ਼ਾਦਾ
ਲਓ ਭਾਜੀ।
ਸੱਚੀ ਬਾਈ ਯਾਰ, ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ, ਮੁੱਲੋਂ ਵਾਲੀ ਪੈਂਦੀ।
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ?
ਉੱਤੋਂ ਵਾਲੀ, ਹਾਂਜੀ ਹਾਂਜੀ, ਇਕੱਠੇ ਆ ਭਾਜੀ ਆਪਾਂ ਸਾਰੇ ਜਣੇ।
ਹਾਂਜੀ, ਸਾਰੇ ਇਕੱਠੇ ਹੀ ਆ ਜੀ।
ਯਾਰ ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਇੱਥੇ ਜਿੰਨੀ ਵੀ ਸਰਵਿਸ ਲੱਗੀ ਹੋਈ ਆ, ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਇਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ, ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇੱਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you so much Bhai, thank you.
ਹਾਂਜੀ ਵੀਰ ਜੀ, ਤੂੰ ਐ ਨਾ 5 ਕਿੱਲੇ ਮੈਂ ਵੱਢੀ ਜਵਾਰ ਲਿਆਉਣੀ ਆ, ਤੇ ਮੈਂ ਜਦੋਂ ਤੁਸੀਂ ਤੁਰਨਾ ਮੈਨੂੰ ਉਦੋਂ ਫੋਨ ਕਰਿਓ, ਫੇਰ ਤੁਹਾਨੂੰ ਦੱਸਾਂਗੇ।
ਕੋਈ ਗੱਲ ਠੀਕ ਜਾਉਣੇ, ਠੀਕ ਹੈ।
ਰਾਤੀ ਬੰਦੇ ਲਿਆਏ ਉੱਥੋਂ ਨਰਗਾੜੀ ਪਿੰਡ ਦੀ ਆ।
ਫਸਲ ਦਾ ਹਾਲ ਦੇਖੋ, ਬਿਲਕੁਲ ਇਹ ਰਾਵੀ ਦਾ ਕੰਢਾ ਹੈ, ਪਰਲੇ ਪਾਸੇ ਰਾਵੀ ਹੈ ਤੇ ਅੱਗੇ ਘਣੀਆਂ ਤੇ ਹੋਰ ਕਈ ਪਿੰਡ ਨੇ, ਉਹ ਵਿਚਾਰੇ ਟੁੱਟ ਚੁੱਕੇ ਆ। ਹਜੇ ਆਪਾਂ ਉੱਥੇ ਆਏ ਸੀਗੇ, ਉੱਥੇ ਕੋਈ ਹੈਲਪ ਨਹੀਂ ਪਹੁੰਚੀ ਨਾ, ਹਜੇ ਬੋਟ ਚੱਲ ਰਹੀ ਹੈ ਇੱਥੇ ਔਰ ਸੜਕ ਟੁੱਟੀ ਹੋਈ ਹੈ, ਫਸਲਾਂ ਦਾ ਬੁਰਾ ਹਾਲ ਹੈ, ਡੁੱਬ ਚੁੱਕੀਆਂ ਨੇ। ਰਾਵੀ ਦਾ ਕੰਢਾ ਇਹ ਤੇ ਇੱਥੇ ਆਪਾਂ ਖੜੇ ਆ। I think ਹਜ਼ਾਰਾਂ ਹੀ ਕਿਸਾਨ ਨੇ ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਸਰਕਾਰ ਨੂੰ ਵੀ ਮੈਂ ਰਿਕੁਐਸਟ ਕਰਦਾ, ਰਿਮੋਟ ਏਰੀਏ ਤੇ ਇੱਥੇ ਲਾਈਟ ਵੀ ਨਹੀਂ ਹੈਗੀ, ਪਲੀਜ਼ ਲਾਈਟ the we arrangement ਕੀਤਾ ਜਾਵੇ। ਔਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਇਹਨਾਂ ਲਈ ਵੀ ਆਓ ਆਪਾਂ ਸਾਰੇ ਹੈਲਪ ਕਰੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਵੀ ਫਸਲਾਂ ਦੀ ਗਰਦੌਰੀ ਕਰਕੇ ਕਿਸਾਨਾਂ ਤੱਕ ਮੁਆਵਜ਼ਾ ਪਹੁੰਚਾਵੇ।
ਅੱਜ ਨਾ ਭਾਜੀ ਅਸੀਂ ਨਾ ਭਾਜੀ ਆਪਣਾ ਲਾਈਟ ਨਹੀਂ ਇੱਥੇ ਹੈਗੀ, ਲਾਈਟ ਦੇ ਕਰਕੇ ਨਾ ਆਪਾਂ ਡੱਬੀਆਂ ਲੈ ਕੇ ਆਏ ਆ, ਮੋਮਬੱਤੀਆਂ ਜਿੱਦਾਂ, ਤੇ ਆਪਾਂ ਕੱਲ ਨੂੰ ਮੱਛਰਦਾਨੀਆਂ ਲਿਆਉਣੀਆਂ ਵਾ। ਮੱਛਰ ਦਾ ਬੜਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਮੱਛਰ ਦੀ।
ਬਹੁਤ ਔਖਾ ਵਾ, ਨਿਆਣਿਆਂ ਦਾ ਬਹੁਤ ਔਖਾ ਜੀ।
ਇਹ ਕਰੋ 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 ਭਾਈ, ਛੁੱਟੀ ਫਿਰ ਬਣੀ ਇਹਨੂੰ।
ਇਹਨਾਂ ਵਰਤਾਉਣਾ ਲੰਗਰ।
ਅਸੀਂ ਲੰਗਰ ਵਰਤਾਈਏ ਫਿਰ ਅੱਗੇ ਜਾ ਕੇ।
ਆ ਜਾਓ ਫਿਰ ਤੁਸੀਂ ਵੀ ਨਾਲ ਉਧਰ ਨੂੰ।
ਤੁਸੀਂ ਵਰਤਾਓ ਅੱਗੇ।
ਨਾ ਪ੍ਰਸ਼ਾਦਾ
ਲਓ ਭਾਜੀ।
ਸੱਚੀ ਬਾਈ ਯਾਰ, ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ, ਮੁੱਲੋਂ ਵਾਲੀ ਪੈਂਦੀ।
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ?
ਉੱਤੋਂ ਵਾਲੀ, ਹਾਂਜੀ ਹਾਂਜੀ, ਇਕੱਠੇ ਆ ਭਾਜੀ ਆਪਾਂ ਸਾਰੇ ਜਣੇ।
ਹਾਂਜੀ, ਸਾਰੇ ਇਕੱਠੇ ਹੀ ਆ ਜੀ।
ਯਾਰ ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਇੱਥੇ ਜਿੰਨੀ ਵੀ ਸਰਵਿਸ ਲੱਗੀ ਹੋਈ ਆ, ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਇਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ, ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇੱਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you so much Bhai, thank you.
ਹਾਂਜੀ ਵੀਰ ਜੀ, ਤੂੰ ਐ ਨਾ 5 ਕਿੱਲੇ ਮੈਂ ਵੱਢੀ ਜਵਾਰ ਲਿਆਉਣੀ ਆ, ਤੇ ਮੈਂ ਜਦੋਂ ਤੁਸੀਂ ਤੁਰਨਾ ਮੈਨੂੰ ਉਦੋਂ ਫੋਨ ਕਰਿਓ, ਫਿਰ ਤੁਹਾਨੂੰ ਦੱਸਾਂਗੇ।
ਕੋਈ ਗੱਲ ਠੀਕ ਜਾਉਣੇ, ਠੀਕ ਹੈ।
ਰਾਤੀ ਬੰਦੇ ਲਿਆਏ ਉੱਥੋਂ ਨਰਗਾੜੀ ਪਿੰਡ ਨਹੀਂ
ਫਸਲ ਦਾ ਹਾਲ ਦੇਖੋ, ਬਿਲਕੁਲ ਇਹ ਰਾਵੀ ਦਾ ਕੰਢਾ ਹੈ, ਪਰਲੇ ਪਾਸੇ ਰਾਵੀ ਹੈ ਤੇ ਅੱਗੇ ਘਣੀਆਂ ਤੇ ਹੋਰ ਕਈ ਪਿੰਡ ਨੇ, ਉਹ ਵਿਚਾਰੇ ਟੁੱਟ ਚੁੱਕੇ ਆ। ਹਜੇ ਆਪਾਂ ਉੱਥੇ ਆਏ ਸੀਗੇ, ਉੱਥੇ ਕੋਈ ਹੈਲਪ ਨਹੀਂ ਪਹੁੰਚੀ ਨਾ, ਹਜੇ ਬੋਟ ਚੱਲ ਰਹੀ ਹੈ ਇੱਥੇ ਔਰ ਸੜਕ ਟੁੱਟੀ ਹੋਈ ਹੈ, ਫਸਲਾਂ ਦਾ ਬੁਰਾ ਹਾਲ ਹੈ, ਡੁੱਬ ਚੁੱਕੀਆਂ ਨੇ। ਰਾਵੀ ਦਾ ਕੰਢਾ ਇਹ ਤੇ ਇੱਥੇ ਆਪਾਂ ਖੜੇ ਹਾਂ। I think ਹਜ਼ਾਰਾਂ ਹੀ ਕਿਸਾਨ ਨੇ ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਸਰਕਾਰ ਨੂੰ ਵੀ ਮੈਂ ਰਿਕੁਐਸਟ ਕਰਦਾ, ਰਿਮੋਟ ਏਰੀਏ ਤੇ ਇੱਥੇ ਲਾਈਟ ਵੀ ਨਹੀਂ ਹੈਗੀ, ਪਲੀਜ਼ ਲਾਈਟ the we arrangement ਕੀਤਾ ਜਾਵੇ। ਔਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਇਹਨਾਂ ਲਈ ਵੀ ਆਓ ਆਪਾਂ ਸਾਰੇ ਹੈਲਪ ਕਰੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਵੀ ਫਸਲਾਂ ਦੀ ਗਰਦੌਰੀ ਕਰਕੇ ਕਿਸਾਨਾਂ ਤੱਕ ਮੁਆਵਜ਼ਾ ਪਹੁੰਚਾਵੇ।
ਅੱਜ ਨਾ ਭਾਜੀ ਅਸੀਂ ਨਾ ਭਾਜੀ ਆਪਣਾ ਲਾਈਟ ਨਹੀਂ ਇੱਥੇ ਹੈਗੀ, ਲਾਈਟ ਦੇ ਕਰਕੇ ਨਾ ਆਪਾਂ ਡੱਬੀਆਂ ਲੈ ਕੇ ਆਏ ਆ, ਮੋਮਬੱਤੀਆਂ ਜਿੱਦਾਂ, ਤੇ ਆਪਾਂ ਕੱਲ ਨੂੰ ਮੱਛਰਦਾਨੀਆਂ ਲਿਆਉਣੀਆਂ ਵਾ। ਮੱਛਰ ਦਾ ਬੜਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਮੱਛਰ ਦੀ।
ਕਰੋ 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 ਭਾਈ, ਛੁੱਟੀ ਫਿਰ ਬਣੀ ਜਾਨੂੰ।
ਅਸੀਂ ਕਰੀਏ ਸੇਵਾ।
ਇਹਨਾਂ ਵਰਤਾਉਣਾ ਲੰਗਰ।
ਅਸੀਂ ਲੰਗਰ ਵਰਤਾਈਏ ਫਿਰ ਅੱਗੇ ਜਾ ਕੇ।
ਆ ਜਾਓ ਫਿਰ ਤੁਸੀਂ ਵੀ ਨਾਲ ਉਧਰ ਨੂੰ।
ਤੁਸੀਂ ਵਰਤਾਓ ਅੱਗੇ।